ਨਹੀਂ, ਅਦਾਲਤ ਦੇ ਵਿੱਚ ਜੋ ਹੋਣਾ ਸਭ ਵਧੀਆ ਹੋ ਰਿਹਾ, ਸੁਣਿਆ ਜਾ ਰਿਹਾ ਜੋ ਤਰੀਕੇ, ਕਿਉਂਕਿ ਕੋਰਟ ਦੀ ਇੱਕ ਆਪਣੀ ਮਰਿਆਦਾ ਹੁੰਦੀ ਹੈ, ਸਮਾਂ ਲੱਗਦਾ, ਦੋਸ਼ੀ ਨੂੰ ਵੀ ਟਾਈਮ ਦਿੱਤਾ ਜਾਂਦਾ, ਮਦਈ ਪੱਖ ਵੀ ਆਪਣੇ ਰੱਖਦਾ, ਉਹ ਸਮਾਂ ਜ਼ਰੂਰ ਲੱਗਦਾ, ਪਰੰਤੂ ਸਟੈਪ ਬਾਈ ਸਟੈਪ ਗੱਲ ਅੱਗੇ ਵੱਧ ਜ਼ਰੂਰ ਰਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ jatt babe television. ਦੋਸਤੋ, ਬਾਈ ਸਿੱਧੂ ਮੂਸੇਵਾਲੇ ਦੇ ਕੇਸ ਵਿੱਚ ਇੱਕ ਹੋਰ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਾਨਸਾ ਕੋਰਟ ਦੇ ਵਿੱਚ ਬਾਈ ਸਿੱਧੂ ਮੂਸੇਵਾਲੇ ਦਾ ਜਿਹੜਾ ਕੇਸ ਹੈ ਉਹ ਚੱਲ ਰਿਹਾ ਅਤੇ ਅੱਜ ਕੋਰਟ ਦੇ ਵਿੱਚ ਪੇਸ਼ੀ ਸੀ ਅਤੇ ਪੇਸ਼ੀ ਨੂੰ ਲੈ ਕੇ ਬਾਪੂ Balkaur Singh ਵੀ ਇੱਥੇ ਮੌਜੂਦ ਸੀ ਅਤੇ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਆਖਰ ਅੱਜ ਕੋਰਟ ਦੇ ਵਿੱਚ ਕੀ ਕੀ ਹੋਇਆ, ਕੀ ਵੱਡਾ ਫੈਸਲਾ ਆਉਣ ਵਾਲਾ ਹੈ ਮਾਨਸਾ ਕੋਰਟ ਦੇ ਵਿੱਚੋਂ ਅਤੇ ਬਾਪੂ ਜੀ ਅਦਾਲਤ ਦੀ ਕਾਰਵਾਈ ਤੋਂ ਵੀ ਕਾਫੀ ਜ਼ਿਆਦਾ ਖੁਸ਼ ਨਜ਼ਰ ਆਏ। ਆਉਣ ਵਾਲੇ ਦਿਨਾਂ ਦੇ ਵਿੱਚ ਕਈ ਵੱਡੇ ਫੈਸਲੇ ਮਾਨਸਾ ਕੋਰਟ ਕਰ ਸਕਦਾ ਹੈ। ਤਾਂ ਸੁਣਦੇ ਹਾਂ ਕਿ ਆਖਰ ਬਾਪੂ Balkaur Singh ਜੀ ਹੋਰਾਂ ਨੇ ਕੀ ਕਿਹਾ।
ਅੱਜ ਕੁਛ ਖਾਸ ਨਹੀਂ ਹੋ ਸਕਿਆ ਕਿਉਂਕਿ ਵਕੀਲ ਭਰਾਵਾਂ ਦੀ ਕੋਈ ਅੱਜ ਸਟ੍ਰਾਈਕ ਵਗੈਰਾ ਸੀਗੀ, ਉਹਦਾ ਕਰਕੇ ਅਦਾਲਤ ਦਾ ਕੰਮ ਪ੍ਰਭਾਵਿਤ ਹੋਇਆ ਹੈ ਨਾ। ਅਗਲੀ ਤਰੀਕ ਪਾ ਦਿੱਤੀ ਗਈ ਹੈ ਸੋਲਾਂ ਅੱਠ, ਜਿਹੜੀਆਂ ਗਵਾਹੀਆਂ ਨੇ ਅਗਲੀ ਡੇਟ 'ਤੇ ਹੋਣਗੀਆਂ।
ਗਵਾਹ ਪੇ ਗਵਾਹ ਪੇਸ਼ ਹੋਏ ਨੇ ਜੀ, ਅੱਜ ਆਏ ਸੀਗੇ ਜੀ।
ਹਾਂਜੀ, ਚਲੋ ਗਵਾਹਾਂ ਬਾਰੇ ਤਾਂ ਆਪਾਂ ਨਾ ਕੋਈ ਨਾ ਹੀ ਡਿਸਕਸ ਕਰੀਏ, ਕੋਈ ਇੱਦਾਂ ਦੀ ਗੱਲ ਨਹੀਂ, ਸਭ ਕੁਛ ਓਕੇ ਹੈ।
ਅ, ਚਰਨਜੀਤ ਚੰਨੀ ਵੱਲੋਂ ਸੰਸਦ ਦੇ ਵਿੱਚ ਫਿਰ ਸਿੱਧੂ ਦੇ ਲਈ ਲਈ ਆਵਾਜ਼ ਉਠਾਈ ਗਈ ਹੈ ਜੀ।
ਵਧੀਆ ਗੱਲ ਹੈ, ਉਹਨਾਂ ਦੇ ਬਰਾਬਰ ਦਾ ਐਮ ਪੀ ਹੈ, ਜੇ ਉਹਦੇ ਬਾਰੇ ਉਹ ਰੱਖਦੇ ਨੇ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਅਤੇ ਜੇ ਉਹਦੇ ਬਾਰੇ ਕੋਈ ਗੱਲ ਕੀਤੀ ਹੈ ਤਾਂ ਮੇਰੇ ਖਿਆਲ ਵਧੀਆ, ਕੋਈ ਇਹਦੇ 'ਚ ਕੋਈ ਨੁਕਸਾਨ ਵਾਲੀ ਗੱਲ ਨਹੀਂ। ਲੋਕ ਫਤਵਾ ਲੋਕਾਂ ਨੇ ਚਾਰ ਸਭ ਤੋਂ ਵੱਧ ਵੋਟ ਲੈ ਕੇ ਉਹ ਜਿੱਤੇ ਨੇ, ਤਾਂ ਉਹਨਾਂ ਨੂੰ ਹੱਕ ਹੈ ਉਹ ਆਪਣੀ ਗੱਲ ਸੰਸਦ ਦੇ ਵਿੱਚ ਰੱਖ ਸਕਦੇ ਆ। ਤਾਂ ਮੇਰੇ ਖਿਆਲ ਮੈਨੂੰ ਤਾਂ ਨਹੀਂ ਕੋਈ ਲੱਗਦਾ ਕੁਛ ਗਲਤ ਕੀਤਾ ਉਹਨਾਂ ਨੇ।
ਪਿਛਲੇ ਦਿਨੀ ਅਪੀਲ ਵੀ ਕੀਤੀ ਸੀ ਤੁ- ਤੁਹਾਡੇ ਵੱਲੋਂ ਪੰਜਾਬ ਦੇ ਸਾਰੇ ਸੰਸਦਾਂ ਨੂੰ ਜੀ ਇੱਕ ਪੋਸਟ ਰਾਹੀਂ ਜੀ।
ਹਾਂ ਬਿਲਕੁਲ, ਜੋ ਬੇਨਿਯਮੀਆਂ ਹੋਈਆਂ ਨੇ, ਜੋ ਸਾਡੇ ਵਰਗਿਆਂ ਨਾਲ ਧੱਕੇ ਹੋਏ ਨੇ, ਮੈਂ ਉਹ ਸਾਰੇ ਸੰਸਥਾ ਨੂੰ ਅਪੀਲ ਕੀਤੀ ਹੈ ਇਸ ਦੇ ਕਰਕੇ ਵੀ ਜੇ ਕੋਈ ਇੱਕ ਇੱਜ਼ਤਦਾਰ ਨਾਗਰਿਕ ਹੈ, ਗੌਰਮੈਂਟ ਦਾ ਇੰਨਾ ਵੱਡਾ ਟੈਕਸ ਪੇਅਰ ਹੈ ਔਰ ਸੈਲੀਬ੍ਰਿਟੀ ਹੈ ਜਿਹਨੂੰ ਦੁਨੀਆ ਭਰ ਦੇ ਵਿੱਚ ਲੋਕ ਪਿਆਰ ਕਰਦੇ ਆ, ਜੇਕਰ ਉਹੋ ਜਿਹੇ ਲੋਕ ਵੀ ਸੇਫ ਨਹੀਂ ਹੈਗੇ ਤਾਂ ਫਿਰ ਕੀ ਕਹਿ ਸਕਦੇ ਹਾਂ, ਇਹਨਾਂ ਸਰਕਾਰਾਂ ਦੀ ਕਾਹਦੀ ਗਰੰਟੀ ਰਹੇਗੀ। ਮੈਂ ਤੇਰ੍ਹਾਂ ਦੇ ਤੇਰ੍ਹਾਂ ਐਮ ਪੀਜ਼ ਨੂੰ, ਇੱਕ ਤਾਂ ਵਿਚਾਰਾ ਅੰਦਰ ਹੀ ਬੈਠਾ, ਉਹਨੇ ਕੀ ਕਰਨਾ, ਸਾਰਿਆਂ ਨੂੰ ਇੱਕ ਅਪੀਲ ਪਾਈ ਸੀ ਵੀ ਤੁਸੀਂ ਸਾਰੇ ਮਨੁੱਖੀ ਅਧਿਕਾਰਾਂ ਦੇ ਉੱਤੇ, ਲਾਅ ਐਂਡ ਆਰਡਰ ਦੀ ਹਾਲਤ ਦੇ ਉੱਤੇ ਜ਼ਰੂਰ ਉੱਥੇ ਰਿਕਾਰਡ ਦੇ ਵਿੱਚ ਦਰਜ ਕਰਵਾਓ ਜਿਹੜੀ ਜਿਹੜੀ ਜਸਟਿਸ ਦੀ ਜਿਹੜੀ ਮੰਗ ਹੈ। ਅਸੀਂ ਜਸਟਿਸ ਕਹਿ ਦਿੰਦੇ, ਜਸਟਿਸ ਤੋਂ ਭਾਵ ਇਹ ਹੋਇਆ ਨਾ ਵੀ ਕੋਰਟ ਦੇ ਵਿੱਚ ਹੈ ਨਾ, ਕੋਰਟਾਂ ਦੇ ਵਿੱਚ ਤਾਂ ਜੋ ਸਿਸਟਮ ਸਾਡਾ ਬਹੁਤ ਵਧੀਆ ਚੱਲ ਹੀ ਰਿਹਾ ਹੈ ਨਾ, ਸਾਡੀ ਜੋ ਅਸੀਂ ਰੱਖਦੇ ਹਾਂ, ਸਾਡਾ ਅਸੀਂ ਕੋਰਟ ਅੱਗੇ ਰੱਖਦੇ ਹਾਂ। ਮੇਰਾ ਜਸਟਿਸ ਦੇ ਖਿਲਾਫ ਬੋਲਣ ਤੋਂ ਮਤਲਬ ਹੁੰਦਾ ਹੈ ਪੁਲਿਸ ਇਨਵੈਸਟੀਗੇਸ਼ਨ। ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਖਾਮੀਆਂ ਨੇ, ਮੈਂ ਉਹਨਾਂ ਦੇ ਖਿਲਾਫ ਬੋਲਦਾ ਹੁੰਦਾ। ਕਈ ਭਰਾ ਮੈਨੂੰ ਇੱਦਾਂ ਕਹਿੰਦੇ ਅਦਾਲਤ 'ਚ ਨਹੀਂ ਕੁਛ ਨਹੀਂ, ਅਦਾਲਤ ਦੇ ਵਿੱਚ ਜੋ ਹੋਣਾ ਸਭ ਵਧੀਆ ਹੋ ਰਿਹਾ, ਸੁਣਿਆ ਜਾ ਰਿਹਾ ਜੋ ਤਰੀਕੇ, ਕਿਉਂਕਿ ਕੋਰਟ ਦੀ ਇੱਕ ਆਪਣੀ ਮਰਿਆਦਾ ਹੁੰਦੀ ਹੈ, ਸਮਾਂ ਲੱਗਦਾ, ਦੋਸ਼ੀ ਨੂੰ ਵੀ ਟਾਈਮ ਦਿੱਤਾ ਜਾਂਦਾ, ਮਦਈ ਪੱਖ ਵੀ ਆਪਣੇ ਰੱਖਦਾ, ਉਹ ਸਮਾਂ ਜ਼ਰੂਰ ਲੱਗਦਾ, ਪਰੰਤੂ ਸਟੈਪ ਬਾਈ ਸਟੈਪ ਗੱਲ ਅੱਗੇ ਵਧ ਜ਼ਰੂਰ ਰਹੀ ਹੈ। ਹਾਂ, ਸਾਡੀਆਂ ਪੁਲਿਸ ਇਨਵੈਸਟੀਗੇਸ਼ਨ ਨੂੰ ਲੈ ਕੇ ਹਮੇਸ਼ਾ ਹੀ ਸਾਡੇ ਮਨ ਦੇ ਵਿੱਚ, ਚਾਹੇ ਸਾਡੇ ਵੱਲੋਂ ਸੁਝਾਏ ਗਏ ਨਾਮ, ਉਹਨਾਂ ਦੀ ਪੁੱਛ ਗਿੱਛ ਲਈ ਨਾ ਬੁਲਾਉ ਨਾ ਬੁਲਾਉਣਾ ਜਾਂ ਉਹ ਕਾਫੀ ਨੇ, ਕਿੰਨੀਆਂ ਕਿ ਨਾਵਾਂ ਲਵਾਂਗਾ, ਉਹਦੇ ਤੋਂ ਬੋਲਦੇ ਰਹਿੰਦੇ ਇਸ ਕਰਕੇ। ਤਾਂ ਮੈਂ ਸਾਰੇ ਐਮ ਪੀ ਸਾਹਿਬਾਨ ਨੂੰ ਬੇਨਤੀ ਕਰੀ ਸੀ ਵੀ ਤੁਸੀਂ ਸਾਡੀ ਇਹ ਗੱਲ ਨੂੰ ਜ਼ਰੂਰ ਸੰਸਦ ਦੇ ਵਿੱਚ ਰੱਖੋ। ਇੱਕ ਬਿਨਾਂ ਡਰ ਭੈ ਤੋਂ ਜਾਂਚ ਕਰਨ ਦੇ ਵਿੱਚ ਕੀ ਪ੍ਰੋਬਲਮ ਹੈ? ਕੀ ਦੋਸ਼ੀ ਲੋਕ ਜਾਂ ਸ਼ੱਕੀ ਲੋਕ ਕਾਨੂੰਨ ਤੋਂ ਉੱਪਰ ਹੋ ਗਏ ਵੀ ਉਹਨਾਂ ਨੂੰ ਬੁਲਾਇਆ ਤੱਕ ਵੀ ਨਹੀਂ ਜਾਂਦਾ? ਜੇ ਉਹ ਆਉਂਦੇ ਵੀ ਆ ਤਾਂ ਉਹਨਾਂ ਨਾਲ ਇੱਕ ਜਿਹੜਾ ਵੀ ਆਈ ਪੀ ਟ੍ਰੀਟਮੈਂਟ ਉਹਨਾਂ ਨੂੰ ਦਿੱਤਾ ਜਾਂਦਾ ਸਾਰਾ। ਇੱਥੇ ਆ ਕੇ ਦੋਸ਼ੀਆਂ ਦੀ ਤਰ੍ਹਾਂ ਪੁੱਛਗਿੱਛ ਕਰਨ ਦੀ ਮੰਗ ਹਮੇਸ਼ਾ ਹੀ ਕਰਦੇ ਹਾਂ ਔਰ ਕਰਦੇ ਰਹਾਂਗੇ।
ਸੰਸਦ 'ਚ ਜਿਵੇਂ ਆਵਾਜ਼ ਉੱਠ ਰਹੀ ਹੈ, ਲੱਗਦਾ ਕੋਈ ਗੱਲ ਤਨ ਪਤਨ ਲੱਗੂਗੀ ਜਿਹੜੀ ਮੰਗ ਕਰ ਰਹੇ ਹੋ?
ਦੇਖੋ ਬੇਟਾ, ਸਾਡੇ ਕੋਲ ਤਾਂ ਉਮੀਦ ਹੈ, ਅਸੀਂ ਉਮੀਦ ਕਦੇ ਵੀ ਨਹੀਂ ਖੋਈ। ਜੇ ਸੰਸਦ ਨਹੀਂ ਵੀ ਚੁੱਕਣਗੇ ਫਿਰ ਵੀ ਅਸੀਂ ਆਪਣਾ ਕੰਮ ਕਰਦੇ ਰਹਿਣਾ। ਸਾਨੂੰ ਉਮੀਦ ਹੈ ਕਦੇ ਸਰਕਾਰਾਂ ਵੀ ਬਦਲ ਜਾਂਦੀਆਂ ਨੇ, ਕੋਈ ਵੱਡੀ ਗੱਲ ਨਹੀਂ, ਫਿਰ ਇਹ ਜਸਟਿਸ ਮਿਲੂਗਾ ਜ਼ਰੂਰ, ਪਰੰਤੂ ਟਾਈਮ ਲੱਗੂਗਾ ਸਾਰਾ, ਕਿਉਂਕਿ ਜਿਹੜੀਆਂ ਮੌਜੂਦਾ ਪੰਜਾਬ ਸਰਕਾਰ ਹੈ ਇਹ ਤਾਂ ਬਿਲਕੁਲ ਹੀ ਅੱਜ ਇਹ ਪੋਜੀਸ਼ਨ ਹੈ ਵੀ ਇਹ ਗੈਂਗਸਟਰਾਂ ਦੇ ਬਰਾਬਰ ਖੜ੍ਹੀ ਹੈ। ਕਿਸੇ ਵੀ ਗੈਂਗਸਟਰ ਦੇ ਖਿਲਾਫ ਤੁਸੀਂ ਕੋਈ ਚਾਹੇ ਫਿਰੌਤੀ ਦਾ ਕੇਸ ਲੈ ਕੇ ਉਹਨਾਂ ਕੋਲ ਚੱਲ ਜਾਓ ਤਾਂ ਉੱਥੇ ਕੋਈ ਐਫ ਆਈ ਆਰ ਲਾਂਚ ਕਰਨ ਦੀ ਬਜਾਏ ਸਗੋਂ ਪੀੜਤ ਨੂੰ ਸਮਝਾਇਆ ਜਾਂਦਾ ਹੈ। ਇੱਕ ਵੀ ਗੱਲ ਸਰਕਾਰ ਵੱਲੋਂ ਗੈਂਗਸਟਰਾਂ ਦੇ ਖਿਲਾਫ ਨਹੀਂ ਕੀਤੀ ਗਈ। ਤੁਹਾਡੇ ਸਾਹਮਣੇ ਹਰਿਆਣਾ ਵੀ ਐਕਸ਼ਨ ਕਰਦਾ ਹੈ, ਹਰਿਆਣੇ ਦੀਆਂ ਜੇਲ੍ਹਾਂ ਦਾ ਹਾਲ ਵੀ ਦੇਖ ਲਓ, ਸਾਡੀਆਂ ਦਾ ਵੀ ਦੇਖ ਲਓ। ਪੰਜਾਬ ਸਰਕਾਰ ਦਾ ਤਾਂ ਮੈਂ ਇਸ ਸਭ ਤੋਂ ਨਿਕੰਮਾਪਨ ਹੀ ਕਹੂੰਗਾ ਇਸ ਗੱਲ ਦੇ ਵਿੱਚ ਵੀ ਇੰਨੀ ਲਾਪਰਵਾਹ ਗੌਰਮੈਂਟ ਮੈਂ ਨਹੀਂ ਦੇਖੀ ਅਜੇ ਤੱਕ।
ਤਾਂ ਦੋਸਤੋ, ਤੁਸੀਂ ਨੇ ਸੁਣਿਆ ਕਿ ਬਾਪੂ Balkaur Singh ਨੇ ਕੀ ਕਿਹਾ। ਬਾਪੂ Balkaur Singh ਨੇ ਇੱਕ ਇੱਥੇ ਬਹੁਤ ਅਹਿਮ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਅਗਰ ਮੈਂ ਖੁਸ਼ ਨਹੀਂ ਤਾਂ ਪੁਲਿਸ ਦੀ ਕਾਰਵਾਈ ਤੋਂ, ਕੋਰਟ ਦੀ ਕਾਰਵਾਈ ਤੋਂ ਮੈਂ ਬਹੁਤ ਖੁਸ਼ ਹਾਂ ਅਤੇ ਕੋਰਟ ਚੰਗੇ ਤਰੀਕੇ ਨਾਲ ਕੰਮ ਕਰ ਰਿਹਾ। ਇੱਥੋਂ ਆਪਾਂ ਹਿਸਾਬ ਲਗਾ ਸਕਦੇ ਹਾਂ ਕਿ ਕੋਰਟ ਦੀ ਕਾਰਵਾਈ ਤੋਂ ਬਾਪੂ Balkaur Singh ਹੋਰੀ ਖੁਸ਼ ਨੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਨਸਾ ਕੋਰਟ ਕਈ ਵੱਡੇ ਫੈਸਲੇ ਕਰੇਗਾ। ਬਾਕੀ ਗਵਾਹਾਂ ਨੂੰ ਲੈ ਕੇ ਵੀ ਬਹੁਤ ਅਫਵਾਹਾਂ ਫੈਲੀਆਂ ਹੋਈਆਂ ਸੀ ਕਿ ਗਵਾਹ ਗਵਾਹੀ ਦੇਣ ਨਹੀਂ ਆ ਰਹੇ ਮਾਨਸਾ ਕੋਰਟ ਦੇ ਵਿੱਚ। ਇੱਥੇ ਵੀ ਬਾਪੂ Balkaur Singh ਨੇ ਕਿਹਾ ਕਿ ਆਪਾਂ ਅਗਰ ਇਸ ਮੁੱਦੇ ਨੂੰ ਅੱਜ ਨਾ ਹੀ ਛੇੜੀਏ ਤਾਂ ਚੰਗਾ। ਉਹਨਾਂ ਨੇ ਕਿਹਾ ਕਿ ਸਭ ਓਕੇ ਰਿਪੋਰਟ ਹੈ, ਯਾਨੀ ਕਿ ਸਭ ਠੀਕ ਹੈ, ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ। ਤਾਂ ਦੋਸਤੋ, ਅਗਰ jatt babe television ਤੇ ਪਹਿਲੀ ਵਾਰ ਆਏ ਹੋ, jatt babe television ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੇ ਤੁਹਾਨੂੰ ਬਾਈ ਸਿੱਧੂ ਮੂਸੇਵਾਲੇ ਦੇ ਨਾਲ ਜੁੜੀਆਂ ਹੋਈਆਂ ਖਬਰਾਂ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਨੇ। ਧੰਨਵਾਦ, ਰੱਬ ਰਾਖਾ।